ਪੈਸੇ ਮਿਲਣੇ ਛੇਤੀ ਸ਼ੁਰੂ ਹੋ ਜਾਣਗੇ। ਇੱਕ ਮਹੀਨੇ ਦੀ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਇਆ ਇਨਕਮ ਇਹਦੇ ਤੇ ਹੈਗੀ ਹੀ ਹੈਗੀ ਆ। ਕਰੀਏ ਤਾਂ ਇਨਕਮ ਇਹਦੇ ਵਿੱਚ ਬਹੁਤ ਜ਼ਿਆਦਾ ਵਾ। ਇਸ ਕਰਕੇ ਟ੍ਰੈਂਡਿੰਗ ਟੌਪਿਕ ਦੇ ਉੱਤੇ ਵੀਡੀਓ ਬਣਾਓ, ਸ਼ਾਰਟ ਬਣਾਓ। ਮੇਰੇ ਵੱਲੋ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਜੀ। ਸੋ ਦੋਸਤੋ, ਅੱਜ ਦੇ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਡੇ ਨਾਲ ਪੰਜ YouTube channel idea ਜਿਹੜੇ ਮੈਂ ਉਹ ਸ਼ੇਅਰ ਕਰਾਂਗਾ, ਜਿਹੜੇ ਮਤਲਬ ਵੀ ਜੇ ਤੁਸੀਂ ਉਹਨਾਂ ਤੇ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਉਹ ਜਿਹੜੇ ਚੈਨਲ ਨੇ ਬਹੁਤ ਜਲਦੀ ਮਤਲਬ ਵੀ ਮੋਨੇਟਾਈਜ਼ ਹੋ ਜਾਣਗੇ। ਇੱਕ ਤਾਂ ਉਹ ਛੇਤੀ ਮੋਨੇਟਾਈਜ਼ ਹੋ ਜਾਣਗੇ, ਯਾਨੀ ਕਿ ਤੁਹਾਨੂੰ ਉਹਨਾਂ ਤੇ ਪੈਸੇ ਮਿਲਣੇ ਛੇਤੀ ਸ਼ੁਰੂ ਹੋ ਜਾਣਗੇ। ਇੱਕ ਉਹ ਜਿਹੜੇ ਪੰਜਵੇਂ ਚੈਨਲ ਤੁਹਾਨੂੰ ਦੱਸਾਂਗਾ ਨਾ, ਉਹਨਾਂ ਤੇ ਕਮਾਈ ਦੀ ਜੇ ਆਪਾਂ ਗੱਲ ਕਰੀਏ, ਉਹਨਾਂ ਦੇ ਕਮਾਈ ਬਹੁਤ ਜ਼ਿਆਦਾ ਵਾ ਉਹਨਾਂ ਦੇ ਉੱਤੇ, ਹਨਾ। ਸੋ ਉਹ ਕਿਹੜੇ ਪੰਜ ਚੈਨਲ ਨੇ, ਤੁਸੀਂ ਉਹਨਾਂ ਤੇ ਕਿਵੇਂ ਕੰਮ ਕਰ ਸਕਦੇ ਹੋ, ਉਹ ਪੂਰੀ ਜਾਣਕਾਰੀ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਸੋ ਆਓ ਦੋਸਤੋ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, ਉਹ ਕਿਹੜੇ ਪੰਜ ਚੈਨਲ ਨੇ, ਮੈਂ ਪਹਿਲਾਂ ਹੀ ਆਲਰੇਡੀ ਇੱਥੇ ਲਿਖ ਕੇ ਰੱਖੇ ਹੋਏ ਆ। ਜੇ ਤੁਸੀਂ ਇਹ ਪੰਜਾਂ ਦੇ ਵਿੱਚੋਂ ਕਿਸੇ ਵੀ ਇੱਕ ਚੈਨਲ ਦੇ ਉੱਤੇ ਤੁਸੀਂ ਪ੍ਰੋਪਰਲੀ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਤੁਹਾਡਾ ਜਿਹੜਾ YouTube channel ਆ ਦੇਖਿਓ ਬਹੁਤ ਤੇਜ਼ੀ ਨਾਲ ਗਰੋ ਕਰਨਾ ਸ਼ੁਰੂ ਕਰ ਦੇਗਾ, ਕਿਉਂਕਿ ਇਹ ਚੈਨਲਾਂ ਦੇ ਵਿੱਚ ਇੱਕ ਤਾਂ ਕੰਪੀਟੀਸ਼ਨ ਬਹੁਤ ਘੱਟ ਆ, ਤੇ ਜੇ ਆਪਾਂ ਇਨਕਮ ਦੀ ਗੱਲ ਕਰੀਏ ਤਾਂ ਇਨਕਮ ਇਹਦੇ ਵਿੱਚ ਬਹੁਤ ਜ਼ਿਆਦਾ ਵਾ। ਜੇ ਆਪਾਂ ਗੱਲ ਕਰੀਏ ਘੱਟੋ ਘੱਟ ਮਹੀਨੇ ਦੀ ਚਾਲੀ ਤੋਂ ਪੰਤਾਲੀ ਹਜ਼ਾਰ ਰੁਪਇਆ ਇਨਕਮ ਇਹਦੇ ਤੇ ਹੈਗੀ ਹੀ ਹੈਗੀ ਆ, ਹਨਾ। ਸੋ ਉਹਦਾ ਆਪਾਂ ਗੱਲ ਕਰਦੇ ਹਾਂ, ਨੰਬਰ ਇੱਕ ਦੇ ਉੱਤੇ ਹੈਗਾ ਜੀ A I ਦੀ ਜਾਣਕਾਰੀ ਦੇਣਾ। ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਵੀ ਜਿਹੜਾ A I ਆ ਨਾ, A I ਦਾ ਬਹੁਤ ਹੀ ਜ਼ਿਆਦਾ ਟ੍ਰੈਂਡ ਆ ਜਿਹੜਾ ਉਹ ਚੱਲਦਾ ਪਿਆ ਵਾ। A I ਨਾਲ ਤੁਸੀਂ ਕੁਛ ਵੀ, ਕਿਸੇ ਦੀ ਫੋਟੋ ਚੇਂਜ ਕਰ ਸਕਦੇ ਹੋ, ਜਾਂ ਫਿਰ ਕੋਈ ਵੀ ਕਾਰਟੂਨ ਬਣਾ ਸਕਦੇ ਹੋ, ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਵੀਡੀਓ ਜਿਹੜੀ ਤੁਸੀਂ ਬਣਾ ਸਕਦੇ ਹੋ, ਹਨਾ। ਜੇ ਮੰਨ ਕੇ ਚਲੋ ਤੁਸੀਂ ਫੇਸਲੈਸ ਚੈਨਲ ਦੇ ਉੱਤੇ ਕੰਮ ਕਰਦੇ ਹੋ, ਪਰ ਤੁਸੀਂ ਕਹਿੰਦੇ ਵੀ ਅਸੀਂ ਵੀਡੀਓ ਕੋਈ ਹੋਰ ਦਿਖਾਉਣਾ ਚਾਹੁੰਦੇ ਹੋ, ਤਾਂ A I ਦੇ ਨਾਲ ਤੁਸੀਂ ਵੀਡੀਓ ਜਿਹੜੀ ਉਹ ਕ੍ਰੀਏਟ ਕਰ ਸਕਦੇ ਹੋ, ਹਨਾ। A I ਦੀ ਮਦਦ ਨਾਲ ਤੁਸੀਂ A I ਦੇ ਉੱਤੇ ਤੁਸੀਂ ਮਤਲਬ ਵੀ ਚੈਨਲ ਬਣਾ ਲਓ, ਉਹਦੀ ਜਾਣਕਾਰੀ ਦੇਣੀ ਸ਼ੁਰੂ ਕਰ ਦਿਓ A I ਦੇ ਬਾਰੇ। ਮਤਲਬ ਮੰਨ ਕੇ ਚਲੋ ਇਲੈਵਨ ਲੈਬਸ ਆ ਜਿਹੜੀ, ਉਹ ਆਵਾਜ਼ ਦਿੰਦੀ ਆ, ਹਨਾ, ਆਡੀਓ ਦੀ ਤੁਸੀਂ ਲਿਖ ਕੇ ਦੇਣਾ, ਉਹ ਵੌਇਸ ਆਪੇ ਕਰ ਦਿੰਦੀ ਹੈ, ਹਨਾ। ਇਲੈਵਨ ਲੈਬਸ ਦੇ ਬਾਰੇ ਦੱਸਣਾ ਜਾਂ ਫਿਰ ਚੈਟ ਜੀ ਪੀ ਟੀ ਦੇ ਬਾਰੇ ਦੱਸਣਾ। ਜਿਹੜੀ ਚੈਟ ਜੀ ਪੀ ਟੀ ਆ ਉਹ ਬਹੁਤ ਹੀ ਕੁਛ ਮਤਲਬ ਵੀ ਦੱਸਦੀ ਆ। ਤੁਸੀਂ ਉਹਦੇ ਤੇ ਬਾਅਦ ਜਾ ਕੇ ਸਰਚ ਕਰੋ ਵੀ ਇਹ ਚੀਜ਼ ਨੂੰ ਕਿਵੇਂ ਅਸੀਂ ਕਰ ਸਕਦੇ ਹਾਂ, ਹਨਾ, ਉਹ ਚੈਟ ਜੀ ਪੀ ਟੀ ਪੂਰਾ ਬਾਇਓਡਾਟਾ ਸਾਰਾ ਕੱਢ ਕੇ ਤੁਹਾਨੂੰ ਦੇ ਦੇਗੀ, ਤੇ ਤੁਸੀਂ ਉਹਦੇ ਤੇ ਵੀ ਤੁਸੀਂ ਲੋਕਾਂ ਨੂੰ ਜਾਣਕਾਰੀ ਦੇ ਸਕਦੇ ਹੋ, ਕਿਉਂਕਿ ਬਹੁਤ ਸਾਰੇ ਲੋਕ ਇਹੋ ਜਿਹੇ ਬੈਠੇ ਨੇ ਜਿਨ੍ਹਾਂ ਨੂੰ ਜਾਣਕਾਰੀ ਦੀ ਲੋੜ ਪੈਂਦੀ ਆ। ਤੁਸੀਂ ਦੱਸਣਾ ਵਾ ਵੀ ਚੈਟ ਜੀ ਪੀ ਟੀ ਨੂੰ ਤੁਸੀਂ ਕਿਵੇਂ ਯੂਜ਼ ਕਰ ਸਕਦੇ ਹੋ, ਚੈਟ ਜੀ ਪੀ ਟੀ ਤੇ ਤੁਸੀਂ ਕਿਵੇਂ ਕੰਮ ਕਰ ਸਕਦੇ ਹੋ, ਚੈਟ ਜੀ ਪੀ ਟੀ ਤੋਂ ਕੋਈ ਵੀ ਜਾਣਕਾਰੀ ਜਿਹੜੀ ਤੁਸੀਂ ਉਹ ਕਿਵੇਂ ਲੈ ਸਕਦੇ ਹੋ, ਇਹਦੇ ਤੇ ਵੀ ਤੁਸੀਂ ਕੰਮ ਕਰ ਸਕਦੇ ਹੋ। ਇੱਕ ਤਾਂ ਇਹਦੇ ਤੇ ਜਿਹੜਾ ਜੇ ਆਪਾਂ ਕੰਪੀਟੀਸ਼ਨ ਦੀ ਗੱਲ ਕਰੀਏ, ਕੰਪੀਟੀਸ਼ਨ ਬਹੁਤ ਘੱਟ ਆ ਤੇ ਗਰੋ ਇਹਦੇ ਵਿੱਚ ਬਹੁਤ ਜ਼ਿਆਦਾ ਵਾ ਤੇ ਕਮਾਈ ਵੀ ਇਹਦੇ ਵਿੱਚ ਬਹੁਤ ਜ਼ਿਆਦਾ ਵਾ, ਠੀਕ ਆ। ਉਸ ਤੋਂ ਬਾਅਦ ਆ ਗਿਆ ਫਾਈਨੈਂਸ ਦੇ ਬਾਰੇ ਦੱਸਣਾ। ਲੋਕਾਂ ਨੂੰ ਫਾਈਨੈਂਸ ਦੇ ਬਾਰੇ ਦੱਸੋ। ਲੋਕ ਬਹੁਤ ਸਾਰੇ ਇਹੋ ਜਿਹੇ ਲੋਕ ਨੇ ਜਿਨ੍ਹਾਂ ਕੋਲ ਪੈਸਾ ਬਹੁਤ ਆ, ਬਟ ਉਹਨਾਂ ਨੂੰ ਮਤਲਬ ਇਹ ਨਹੀਂ ਪਤਾ ਹੈਗਾ ਵੀ ਅਸੀਂ ਵੀ ਅਸੀਂ ਪੈਸਾ ਕਿੱਥੇ ਇਨਵੈਸਟ ਕਰੀਏ ਜਿੱਥੇ ਸਾਨੂੰ ਮਤਲਬ ਵੀ ਆਮਦਨੀ ਹੈ ਜਿਹੜੀ ਹੋਰ ਜ਼ਿਆਦਾ ਹੋ ਜੇ, ਹਨਾ। ਵੀ ਫਾਈਨੈਂਸ ਦੇ ਬਾਰੇ ਵੀ ਤੁਸੀਂ ਦੱਸ ਸਕਦੇ ਹੋ ਵੀ ਪੈਸਾ ਤੁਸੀਂ ਕਿਵੇਂ ਕਮਾ ਸਕਦੇ, ਕਿਵੇਂ ਨਹੀਂ ਕਮਾ ਸਕਦੇ, ਵੀ ਪੈਸੇ ਨੂੰ ਤੁਸੀਂ ਕਿੱਥੇ ਇਨਵੈਸਟ ਕਰ ਸਕਦੇ ਹੋ, ਕਿੱਥੇ ਨਹੀਂ, ਵੀ ਕੋਈ ਵੀ ਬਿਜ਼ਨਸ ਆ ਜਿਹੜਾ ਤੁਸੀਂ ਕਿਵੇਂ ਕਰ ਸਕਦੇ ਹੋ। ਮੰਨ ਕੇ ਚੱਲੋ ਤੁਹਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ, ਬਟ ਤੁਹਾਡੇ ਦਿਮਾਗ ਦੇ ਵਿੱਚ ਬਹੁਤ ਸਾਰੇ ਆਈਡੀਏ ਇਹੋ ਜਿਹੇ ਹੈਗੇ ਨੇ ਵੀ ਯਾਰ ਜੇ ਮੇਰੇ ਕੋਲ ਮੰਨ ਕੇ ਚੱਲੋ ਸੱਤਰ ਅੱਸੀ ਲੱਖ ਰੁਪਈਆ ਜਾਂ ਵੀਹ ਲੱਖ ਰੁਪਈਆ ਹੁੰਦਾ ਤਾਂ ਮੈਂ ਆਹ ਬਿਜ਼ਨਸ ਦੇ ਵਿੱਚ ਮੈਂ ਪੈਸਾ ਐਡ ਕਰਦਾ ਤਾਂ ਮੇਰੇ ਜਿਹੜੀ ਇਨਕਮ ਆ ਉਹ ਜ਼ਿਆਦਾ ਹੋ ਜਾਂਦੀ। ਜੇ ਤੁਸੀਂ ਨਹੀਂ ਕਰ ਸਕਦੇ ਹੈਗੇ, ਕਿਉਂਕਿ ਤੁਹਾਡੇ ਕੋਲ ਤਾਂ ਪੈਸੇ ਹੈ ਨਹੀਂ, ਤੁਹਾਡੇ ਕੋਲ ਆਪਣੇ ਖਰਚੇ ਵਾਸਤੇ ਹੀ ਪੈਸੇ ਆ, ਤੁਸੀਂ ਇਨਵੈਸਟ ਨਹੀਂ ਕਰ ਸਕਦੇ ਹੈਗੇ, ਬਟ ਤੁਹਾਡੇ ਦਿਮਾਗ ਦੇ ਵਿੱਚ ਆਈਡੀਏ ਬਹੁਤ ਜ਼ਿਆਦਾ ਨੇ। ਤੁਸੀਂ ਉਹ ਆਈਡੀਏ ਲੋਕਾਂ ਨਾਲ ਸ਼ੇਅਰ ਕਰੋ ਵੀ ਯਾਰ ਤੂੰ ਆਹ ਬਿਜ਼ਨਸ ਕਰ ਸਕਦਾ, ਇਹਦੇ ਵਿੱਚ ਤੂੰ ਪੰਜ ਲੱਖ ਰੁਪਈਆ, ਦਸ ਲੱਖ ਰੁਪਈਆ ਇਨਵੈਸਟ ਕਰ ਤੇ ਕੱਲ੍ਹ ਨੂੰ ਇਹ ਜਿਹੜੀ ਮਤਲਬ ਤੁਸੀਂ ਪੰਜ ਦਸ ਲੱਖ ਰੁਪਈਆ ਇਨਵੈਸਟ ਕਰੇਗਾ, ਕੱਲ੍ਹ ਨੂੰ ਇਹ ਤੇਰੇ ਪੰਜ ਪੰਜ ਦਸ ਲੱਖ ਰੁਪਈਆ ਤੈਨੂੰ ਪੰਦਰਾਂ ਵੀਹ ਲੱਖ ਰੁਪਈਆ ਤੈਨੂੰ ਬਣਾ ਕੇ ਦੇਗਾ, ਤੂੰ ਇਹਦੇ ਤੇ ਕੰਮ ਕਰ ਸਕਦਾ। ਇਹ ਬਿਜ਼ਨਸ ਆਈਡੀਆ ਬਹੁਤ ਵਧੀਆ ਵਾ, ਹਨਾ, ਕਿਉਂਕਿ ਹਰ ਇੱਕ ਦੇ ਦਿਮਾਗ ਦੇ ਵਿੱਚ ਬਹੁਤ ਜ਼ਿਆਦਾ ਬਿਜ਼ਨਸ ਆਈਡੀਆ ਹੁੰਦੇ ਨੇ। ਜੇ ਤੁਸੀਂ ਇੱਦਾਂ ਦੇ ਆਈਡੀਆ ਦਓਗੇ, ਅੱਜ ਕੱਲ੍ਹ ਨੂੰ, ਕੱਲ੍ਹ ਅੱਜ ਇੱਕ ਦੇ ਰਹੇ ਹੋ, ਕੱਲ੍ਹ ਨੂੰ ਦੋ ਦਓਗੇ, ਤਿੰਨ ਦਓਗੇ, ਤੁਹਾਡੇ ਦਿਮਾਗ ਦੇ ਵਿੱਚ ਬਹੁਤ ਸਾਰੇ ਬਿਜ਼ਨਸ ਆਈਡੀਏ ਦੇਣੇ ਸ਼ੁਰੂ ਕਰ ਦੇਣਗੇ। ਲੋਕ ਇਹੋ ਜਿਹੀ ਚੀਜ਼ਾਂ ਨੇ ਜਿਹੜੀਆਂ ਬਹੁਤ ਜ਼ਿਆਦਾ ਦੇਖਦੇ ਨੇ ਤੇ ਇਹਦੇ ਵਿੱਚ ਕਮਾਈ ਵੀ ਬਹੁਤ ਜ਼ਿਆਦਾ ਵਾ। ਉਸ ਤੋਂ ਬਾਅਦ ਆ ਗਿਆ ਜੀ ਫੇਸਲੈਸ ਚੈਨਲ ਦੇ ਬਾਰੇ। ਤੁਸੀਂ ਆਪਣਾ ਵੀ ਇੱਕ ਫੇਸਲੈਸ ਚੈਨਲ ਤੁਸੀਂ ਖੋਲ੍ਹ ਸਕਦੇ ਹੋ, ਲੋਕਾਂ ਨੂੰ ਵੀ ਤੁਸੀਂ ਦੱਸ ਸਕਦੇ ਹੋ ਵੀ ਤੁਸੀਂ ਫੇਸਲੈਸ ਚੈਨਲ ਆ ਜਿਹੜਾ ਤੁਸੀਂ ਕਿਵੇਂ ਕਰ ਸਕਦੇ ਹੋ, ਜਾਂ ਕਿਸੇ ਵੀ ਟੌਪਿਕ ਦੇ ਉੱਤੇ ਤੁਸੀਂ ਫੇਸਲੈਸ ਚੈਨਲ ਆਪਣਾ ਖੋਲ੍ਹ ਲਓ, ਜਿਵੇਂ ਹੋਰਰ ਸਟੋਰੀਆਂ ਆ ਗਈਆਂ, ਮੋਟੀਵੇਸ਼ਨਲ ਆ ਗਿਆ, ਮਿੰਨੀ ਕਹਾਣੀ ਆ ਗਈਆਂ, ਉਹਦੇ 'ਤੇ ਵੀ ਤੁਸੀਂ ਕੰਮ ਕਰ ਸਕਦੇ ਹੋ। ਇਹਦੇ ਵਿੱਚ ਵੀ ਜੇ ਆਪਾਂ ਕੰਪੀਟੀਸ਼ਨ ਦੀ ਗੱਲ ਕਰੀਏ, ਕੰਪੀਟੀਸ਼ਨ ਬਹੁਤ ਘੱਟ ਆ, ਇਨਕਮ ਇਹਦੇ ਵਿੱਚ ਬਹੁਤ ਜ਼ਿਆਦਾ ਵਾ। ਉਸ ਤੋਂ ਬਾਅਦ ਆ ਗਿਆ ਸੈਲਫ ਮੋਟੀਵੇਸ਼ਨ। ਸੈਲਫ ਮੋਟੀਵੇਸ਼ਨ ਦੇਖੋ, ਹਰ ਇੱਕ ਬੰਦਾ ਜਦੋਂ ਕੋਈ ਕੰਮ ਕਰਦਾ ਵਾ ਨਾ, ਉਹਨੂੰ ਮੋਟੀਵੇਸ਼ਨ ਜ਼ਰੂਰੀ ਆ, ਉਹਦੇ ਲਈ ਮੋਟੀਵੇਸ਼ਨ ਜ਼ਰੂਰੀ ਆ। ਜਦੋਂ ਤੱਕ ਕਿਸੇ ਬੰਦੇ ਵਿੱਚ ਮੋਟੀਵੇਸ਼ਨ ਨਹੀਂ ਆਏਗੀ, ਮੰਨ ਕੇ ਚਲੋ ਤੁਸੀਂ ਵੀ ਕੋਈ ਵੀ ਕੰਮ ਕਰਦੇ ਹੋ, ਹਨਾ, ਜਦੋਂ ਤੱਕ ਤੁਸੀਂ ਕੋਈ ਵੀ ਕੰਮ ਕਰਦੇ ਹੋ, ਜਦੋਂ ਤੱਕ ਤੁਸੀਂ ਮੋਟੀਵੇਸ਼ਨ ਨਹੀਂ ਆਏਗੀ ਤੁਹਾਡੇ ਅੰਦਰ, ਤੁਸੀਂ ਕੰਮ ਨਹੀਂ ਕਰੋਗੇ, ਹਨਾ। ਸੋ ਮੋਟੀਵੇਸ਼ਨ ਨਾਲ ਕੀ ਹੈ ਕਿ ਇੱਕ ਤਾਂ ਸਾਡੇ ਅੰਦਰ ਪਾਵਰ ਆਉਂਦੀ ਆ, ਸਾਡੀ ਜਿਹੜੀ ਪਾਵਰ ਆ ਉਹ ਦੁੱਗਣੀ ਹੋ ਜਾਂਦੀ ਆ, ਸਾਡਾ ਜਜ਼ਬਾ ਜਿਹੜਾ ਹੋਰ ਜ਼ਿਆਦਾ ਕਰਦਾ ਵੀ ਜਦੋਂ ਅਸੀਂ ਇਹ ਕੰਮ ਕਰੀਏ ਕਰੀਏ ਕਰੀਏ, ਹਨਾ। ਸੋ ਇਸ ਕਰਕੇ ਤੁਸੀਂ ਲੋਕਾਂ ਨੂੰ ਮੋਟੀਵੇਸ਼ਨ ਬਾਰੇ ਤੁਸੀਂ ਦੱਸ ਸਕਦੇ ਹੋ, ਮੋਟੀਵੇਟ ਕਰ ਸਕਦੇ ਹੋ, ਹਨਾ। ਦੋ ਦੋ ਚਾਰ ਚਾਰ ਮਿੰਟ ਦੀ ਵੀਡੀਓ ਬਣਾਓ, ਇਹਦੇ ਵਿੱਚ ਵੀ ਗਰੋ ਬਹੁਤ ਜ਼ਿਆਦਾ ਵਾ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਲੋਕ ਨੇ ਜਿਹੜੇ ਹਨਾ ਡਿਪਰੈਸ਼ਨ ਦੇ ਵਿੱਚ ਜ਼ਿਆਦਾ ਨੇ, ਸੋਚਾਂ ਦੇ ਵਿੱਚ ਜ਼ਿਆਦਾ ਪਏ ਹੋਏ ਨੇ, ਕੰਮ ਕਰਨ ਨੂੰ ਉਹਨਾਂ ਦਾ ਦਿਲ ਨਹੀਂ ਕਰਦਾ, ਆਲਸ ਪਈ ਰਹਿੰਦੀ ਆ। ਜੇ ਤੁਸੀਂ ਸੈਲਫ ਮੋਟੀਵੇਸ਼ਨ ਦੇ ਉੱਤੇ ਵੀਡੀਓ ਬਣਾਓਗੇ, ਚੈਨਲ ਬਣਾਓਗੇ, ਇਹਦੇ ਵਿੱਚ ਬਹੁਤ ਜ਼ਿਆਦਾ ਗਰੋ ਆ, ਲੋਕੀ ਬਹੁਤ ਜ਼ਿਆਦਾ ਵੀਡੀਓ ਦੇਖਦੇ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਹੈਗਾ ਜੀ ਟ੍ਰੈਂਡਿੰਗ ਵੀਡੀਓ ਬਣਾਓ, ਹਨਾ, ਜੇ ਸ਼ੋਰਟ ਦੇ ਉੱਤੇ ਕੰਮ ਕਰੋ। ਮੰਨ ਕੇ ਚੱਲੋ ਯਾਰ ਜੋ ਅੱਜ ਦੇ ਸਮੇਂ ਵਿੱਚ ਜੋ ਕੁਛ ਟ੍ਰੈਂਡ ਦੇ ਵਿੱਚ ਚੱਲਦਾ ਪਿਆ ਵਾ, ਜੋ ਵੀ ਟ੍ਰੈਂਡ ਦੇ ਵਿੱਚ ਚੱਲਦਾ, ਮੰਨ ਮੰਨ ਕੇ ਚੱਲੋ ਹੁਣ ਇਲੈਕਸ਼ਨ ਆਉਣਗੇ ਅੱਗੇ, ਇਲੈਕਸ਼ਨ ਦੇ ਬਾਰੇ ਤੁਸੀਂ ਦੱਸਣਾ ਸ਼ੁਰੂ ਕਰ ਦਿਓ। ਉਸ ਤੋਂ ਬਾਅਦ ਕੋਈ ਹੋਰ, ਤੁਸੀਂ ਇਹ ਚੀਜ਼ ਦੇਖਣੀ ਆ ਵੀ ਟ੍ਰੈਂਡ ਆ ਜਿਹੜਾ ਸਾਡੇ ਪੰਜਾਬ ਦੇ ਵਿੱਚ, ਹਿੰਦੁਸਤਾਨ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਟ੍ਰੈਂਡ ਕਿਹੜੀ ਥਾਂ ਦਾ ਚੀ ਕਿਹੜੀ ਚੀਜ਼ ਦਾ ਟ੍ਰੈਂਡ ਜਿਹੜਾ ਜ਼ਿਆਦਾ ਚੱਲਦਾ ਪਿਆ ਵਾ, ਤੁਸੀਂ ਬਸ ਉਹਦੇ 'ਤੇ ਵੀਡੀਓ ਬਣਾ ਦਿਓ। ਜਦੋਂ ਤੁਸੀਂ ਉਹਦੇ 'ਤੇ ਵੀਡੀਓ ਬਣਾਓਗੇ, ਉਹ ਵੀਡੀਓ ਤੁਹਾਡੀ ਵਾਇਰਲ ਹੋਣੀ ਹੀ ਹੋਣੀ ਆ। ਕਿਉਂ? ਕਿਉਂਕਿ ਉਹ ਟ੍ਰੈਂਡਿੰਗ ਦੇ ਵਿੱਚ ਆ, ਕਿਉਂਕਿ ਉਹ ਟ੍ਰੈਂਡਿੰਗ ਟੌਪਿਕ ਆ। ਸੋ ਇਸ ਕਰਕੇ ਟ੍ਰੈਂਡਿੰਗ ਟੌਪਿਕ ਦੇ ਉੱਤੇ ਵੀਡੀਓ ਬਣਾਓ, ਸ਼ੋਰਟ ਬਣਾਓ, ਸ਼ੋਰਟ ਵੀਡੀਓ ਬਣਾਓ ਇੱਕ ਇੱਕ ਮਿੰਟ ਦੀਆਂ। ਉਹਦੇ ਨਾਲ ਕੀ ਆ ਕਿ ਤੁਹਾਡਾ ਚੈਨਲ ਗਰੋ ਕਰੇਗਾ, ਜ਼ਿਆਦਾ ਜ਼ਿਆਦਾ ਗਰੋ ਕਰੇਗਾ। ਕਿਵੇਂ ਕਰੇਗਾ? ਜਦੋਂ ਤੁਸੀਂ ਸ਼ੋਰਟ ਵੀਡੀਓ ਬਣਾਓਗੇ, ਤੁਹਾਡੇ ਚੈਨਲ ਦੇ ਸਬਸਕ੍ਰਾਈਬਰ ਦੇਖੋ ਦਿਨਾਂ ਦੇ ਵਿੱਚ ਵਧਣੇ ਸ਼ੁਰੂ ਹੋ ਜਾਣਗੇ, ਤੁਹਾਡਾ ਵਾਚ ਟਾਈਮ ਵੀ ਕੰਪਲੀਟ ਹੋ ਜਾਏਗਾ। ਜਿਹੜਾ ਬੰਦਾ ਤੁਹਾਡਾ ਇੱਕ ਵਾਰੀ ਸ਼ੋਰਟ ਵੀਡੀਓ ਦੇਖੇਗਾ, ਉਹ ਲੌਂਗ ਵੀਡੀਓ ਵੀ ਦੇਖੇਗਾ ਹੀ ਦੇਖੇਗਾ, ਉਹ ਤੁਹਾਡਾ ਚੈਨਲ ਵੀ ਸਬਸਕ੍ਰਾਈਬ ਕਰੇਗਾ। ਇਹਦੇ ਨਾਲ ਤੁਹਾਡਾ ਚੈਨਲ ਬਹੁਤ ਛੇਤੀ ਨਾਲ ਗਰੋ ਹੋ ਜਾਏਗਾ। ਤੇ ਇਹਦੇ ਵਿੱਚ ਟ੍ਰੈਂਡਿੰਗ ਦੇ ਵਿੱਚ ਪੈਸਾ ਜ਼ਿਆਦਾ ਵਾ। ਕਿਉਂ ਜ਼ਿਆਦਾ ਵਾ? ਕਿਉਂਕਿ ਟ੍ਰੈਂਡਿੰਗ ਦੇ ਵਿੱਚ ਵਿਊ ਬਹੁਤ ਜ਼ਿਆਦਾ ਹੁੰਦੇ ਆ ਤੇ YouTube ਜ਼ਿਆਦਾ ਪੈਸਾ ਸਾਨੂੰ ਕਾਹਦਾ ਦਿੰਦਾ ਵਾ? ਵਿਊਜ਼ ਦਾ। ਜਿੰਨਾ ਜ਼ਿਆਦਾ ਵਿਊ ਆਊਗਾ, ਉਨੇ ਜ਼ਿਆਦਾ ਪੈਸੇ ਤੁਸੀਂ ਜਿਹੜੇ YouTube ਤੋਂ ਕਮਾ ਲਓਗੇ। ਸੋ ਇਸ ਕਰਕੇ ਟ੍ਰੈਂਡਿੰਗ ਟੌਪਿਕ ਦੇ ਉੱਤੇ ਕੰਮ ਕਰਨਾ ਸ਼ੁਰੂ ਕਰੋ ਹੌਲੇ ਹੌਲੇ, ਫਿਰ ਦੇਖੋ ਤੁਸੀਂ ਗਰੋ ਕਰਨਾ ਸ਼ੁਰੂ ਕਰ ਦੋਗੇ। ਸੋ ਇਹ ਪੰਜ ਆਈਡੀਏ ਨੇ, ਇਹਨਾਂ ਪੰਜਾਂ ਦੇ ਵਿੱਚੋਂ ਕਿਸੇ ਵੀ ਇੱਕ ਟੌਪਿਕ ਤੇ ਕੰਮ ਕਰਨਾ ਸ਼ੁਰੂ ਕਰ ਦਿਓ ਤੇ ਤੁਸੀਂ ਮਹੀਨੇ ਦੇ ਵਿੱਚ ਬਹੁਤ ਵਧੀਆ ਜਿਹੜੇ ਪੈਸੇ ਤੁਸੀਂ ਉਹ ਕਮਾਣੇ ਸ਼ੁਰੂ ਕਰ ਦੋਗੇ ਜੀ। ਸੋ ਇਹ ਪੰਜ ਟੌਪਿਕ ਆ, ਤੁਸੀਂ ਕੋਈ ਵੀ ਇੱਕ ਟੌਪਿਕ ਤੇ ਕੰਮ ਕਰਨਾ ਸ਼ੁਰੂ ਕਰੋ ਤੇ ਤੁਸੀਂ ਬਹੁਤ ਛੇਤੀ ਜਿਹੜਾ ਉਹ ਗਰੋ ਕਰੋਗੇ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਉਮੀਦ ਕਰਦਾ ਕਿ ਜਿਹੜੇ ਮੈਂ ਤੁਹਾਨੂੰ ਪੰਜ ਟੌਪਿਕ ਮੈਂ ਤੁਹਾਨੂੰ ਦੱਸਿਆ, ਤੁਹਾਨੂੰ ਵਧੀਆ ਲੱਗੇ ਹੋਣੇ। ਜੇ ਤੁਹਾਨੂੰ ਵਧੀਆ ਲੱਗਿਆ ਜਾਂ ਤੁਸੀਂ ਕਿਸੇ ਵੀ ਇੱਕ ਟੌਪਿਕ ਤੇ ਕੰਮ ਕਰਨਾ ਚਾਹੁੰਦੇ ਹੋ, ਤੁਹਾਨੂੰ ਉਹਦੇ ਬਾਰੇ ਜਾਣਕਾਰੀ ਨਹੀਂ ਹੈਗੀ, ਤਾਂ ਤੁਸੀਂ ਇਸ ਵੀਡੀਓ ਥੱਲੇ ਕਮੈਂਟ ਕਰਕੇ ਮੇਰੇ ਤੇ ਮੇਰੇ ਕੋਲੋਂ ਪੁੱਛ ਸਕਦੇ ਹੋ ਵੀ ਅਸੀਂ ਕਿਵੇਂ ਇਸ ਟੌਪਿਕ ਦੇ ਉੱਤੇ ਕੰਮ ਕਰ ਸਕਦੇ ਹਾਂ, ਤਾਂ ਮੈਂ ਕੋਸ਼ਿਸ਼ ਕਰਾਂਗਾ ਜਲਦੀ ਤੋਂ ਜਲਦੀ ਉਸ ਟੌਪਿਕ ਦੇ ਉੱਤੇ ਵੀ ਮੈਂ ਵੀਡੀਓ ਬਣਾ ਕੇ ਲੈ ਕੇ ਆਵਾਂਗਾ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।